ਜੀ ਸਾਰਿਆਂ ਨੂੰ, ਕਿਵੇਂ ਸਾਰੇ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖਣ, ਖੁਸ਼ ਰਹੋ। ਤੇ ਫਰੈਂਡਸ, ਅੱਜ ਫਿਰ ਤੋਂ ਆਪਾਂ ਕਾਫੀ ਦਿਨਾਂ ਬਾਅਦ ਆਏ, ਕਾਫੀ ਦਿਨਾਂ ਬਾਅਦ ਤਾਂ ਨਹੀਂ ਵੈਸੇ, ਪਰਸੋਂ ਚੌਥੀ ਲਗਾਏ ਸੀਗੇ ਚੈਲੰਜ। ਤੇ ਸਵੇਰ ਸਵੇਰ ਦਾ ਟਾਈਮ ਆ ਫਰੈਂਡਸ, ਤੇ ਟਾਈਮ ਹੋ ਗਿਆ ਆਪਣਾ ਮੱਖੀਆਂ। ਫਰੈਂਡਸ, ਬਸ ਸੱਤ ਵੱਜਣ ਵਾਲੇ ਨੇ, ਪਰ ਇਹ ਦੇਖ ਲਓ ਹਜੇ ਤੱਕ ਬਿਸਤਰਾਂ ਨੂੰ ਲੱਗੇ ਪਏ ਨੇ। ਅਮਰਿੰਦਰ ਨੂੰ ਹੋ ਗਈਆਂ ਛੁੱਟੀਆਂ ਤੇ ਇਸ ਕਰਕੇ ਹੁਣ ਇਹਨੇ ਬਸ ਸੌਣ ਦੀ ਹੋਣੀ। ਹੈਲੋ, ਸਿਰ ਜੁੜਿਆ ਪਿਆ ਦੇਖੋ ਫਰੈਂਡਸ, ਇਹਦੇ ਵਾਲ ਇੱਦਾਂ ਜੁੜੇ ਹੋਏ, ਸਿਰ ਨਹੀਂ ਨਹਾਉਂਦਾ ਇਹ। ਹੈਲੋ, ਕੰਮ ਕੁੰਮ ਵੀ ਕਰਾ, ਹੁਣ ਛੁੱਟੀਆਂ ਤਾਂ ਇਹਦਾ ਮਤਲਬ ਇਹ ਨਹੀਂ ਕਿ ਸੌਣਾ ਹੈ। ਤੇ ਫਰੈਂਡਸ, ਇਹ ਦੋਨੋਂ ਹੀ ਸਾਡੇ ਘਰ ਦੇ ਕੁੰਭਕਰਨ ਨੇ, ਇੱਕ ਉਹ ਕੁੜੀ ਤੇ ਇੱਕ ਇਹ। ਤੇ ਸਭ ਤੋਂ ਵੱਧ ਹੈਗੀ ਡੇਜ਼ੀ, ਜਿਹੜੀ ਕਿ ਅੰਦਰ ਪਈ ਹੈ ਮੰਜੇ ਥੱਲੇ। ਮੈਂ ਤਾਂ ਉੱਠ ਗਈ ਸੀ, ਮੈਂ ਸਾਢੇ ਚਾਰ ਵਜੇ ਦੀ ਉੱਠੀ ਹੋਈ ਹਾਂ। ਪਾਠ ਕੀਤਾ, ਸਿਰ ਸੁਰ ਨਹਾ ਕੇ ਆਪਾਂ ਪਾਠ ਕੀਤਾ ਤੇ ਮੈਂ ਆ ਕੇ ਬਸ ਹੁਣ ਆਪਣਾ ਕੰਮਕਾਰ ਸ਼ੁਰੂ ਕਰਨਾ ਸੀ, ਕਿਉਂਕਿ ਜਿਹੜਾ ਬਾਹਰ ਵਿਹੜਾ ਹੁੰਦਾ ਉਹ ਮੈਂ ਹੀ ਸਿੰਬਰਦੀ ਹਾਂ, ਕਿਉਂਕਿ ਵੀ ਮੈਨੂੰ ਆਪਣਾ ਸਿੰਬਰਿਆ ਹੋਇਆ ਵਧੀਆ ਲੱਗਦਾ। ਅੰਮ੍ਰਿਤ ਸਹੀ ਨਹੀਂ ਸਿੰਬਰਦੀ ਹੈਗੀ, ਇਸ ਕਰਕੇ ਮੈਨੂੰ ਝਾੜੂ ਲਗਾਉਣਾ ਪੈਂਦਾ। ਤੇ ਬਸ ਹੁਣ ਮੈਂ ਵਿਹੜਾ ਸਿੰਬਰਨਾ ਤੇ ਇਹਨਾਂ ਨੂੰ ਮੈਂ ਠਾਲਦੀ ਹਾਂ ਕਿ ਉੱਠ ਜਾਓ, ਪਾਠ ਕਰ ਲਓ ਉੱਠ ਕੇ, ਤੇ ਜਾਂ ਕੋਈ ਹੋਰ ਕੰਮ ਸੰਵਾਰ ਲਓ ਨਾ, ਕਿਉਂਕਿ ਫਿਰ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਹੈ। ਅੱਜ ਮੈਂ ਕੁਛ ਠੀਕ ਆ, ਮੈਂ ਕੱਲ੍ਹ ਇੰਨੀ ਜ਼ਿਆਦਾ ਮੈਂ ਬਿਮਾਰ ਹੋ ਗਈ ਸੀ, ਮੈਨੂੰ ਲੱਗੀ ਧੁੱਪ, ਇਸ ਲਈ ਸਾਰੇ ਜਣੇ ਬਚ ਕੇ ਰਹੋ ਧੁੱਪ ਤੋਂ ਪਲੀਜ਼। ਮਤਲਬ ਆਪਣਾ ਦਸ ਗਿਆਰਾਂ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਤਾਂ ਨਿਕਲੋ ਹੀ ਨਾ ਘਰ ਤੋਂ ਬਾਹਰ। ਕੰਮ ਤਾਂ ਚਲੋ ਕਰਨੇ ਹੀ ਨੇ, ਪਰ ਆਪਣੀ ਪੂਰੀ ਕਵਰ ਕਰਕੇ, ਸਿਰ ਸੁਰ ਢੱਕ ਕੇ। ਬਹੁਤ ਜ਼ਿਆਦਾ ਗਰਮ ਹਵਾ ਜਿਹੜੀ ਇਹ ਖਰਾਬ ਕਰਦੀ ਹੈ। ਤੇ ਬਸ ਫਰੈਂਡਸ, ਹੁਣ ਮੈਂ ਫਟਾਫਟ ਲਗਾਉਣਾ ਝਾੜੂ ਤੇ ਉਸ ਤੋਂ ਬਾਅਦ ਕਰਦੇ ਆਪਾਂ ਘਰ ਦੇ ਕੰਮ ਕਾਰ। ਤੇ ਅੱਜ ਇਹ ਘਰੇ ਹੀ ਨੇ ਛੁੱਟੀਆਂ ਵਾਲੇ, ਤੇ ਇਹਨਾਂ ਨਾਲ ਵੀ ਆਪਾਂ ਕਰਾਂਗੇ ਫਿਰ ਮਸਤੀ। ਦੇਖੋ ਹੁਣੇ ਹੁਣੇ ਅੰਮ੍ਰਿਤ ਦੇ ਭਰਿੰਡ ਟੀਕਾ ਲਾ ਕੇ ਚਲੇ ਗਈ, ਤੇ ਸਵੇਰੇ ਸਵੇਰੇ ਇਹਨੂੰ ਪ੍ਰਸ਼ਾਦ ਮਿਲ ਗਿਆ।
ਇਹ ਕਹਿੰਦੀ ਹੁਣ ਮੈਨੂੰ ਕਹਿੰਦੀ ਮੈਂ ਲੜੂਆ ਗਿਆ ਇਹਦਾ ਵੀ ਦਿਖਾ ਦੇ ਕੜਾ। ਲੈ ਕੜਾ ਕਿੱਥੇ ਆ? ਲੋਹੇ ਦਾ ਹੈਗਾ ਤੇ ਲੋਹੇ ਦਾ ਕੜਾ
ਕਿਤੇ ਨਹੀਂ ਹੈਗਾ।
ਆ ਤੇਰੇ ਪਾਇਆ ਹੋਇਆ ਲੋਹੇ ਗਿਆ
ਕੜਾ ਕਿਸਾਨ ਇਹਦੇ ਪਰ
ਕਿਹੜਾ ਕਿਸਾਨ ਨੂੰ ਕੋਈ ਪਤਾ ਤਾਂ ਹੈ ਨਹੀਂ।
ਆ ਆ ਆ ਜਿਹੜਾ ਕੜਾ ਲੈ ਮੈਂ ਚਾਰ ਦੇ
ਐਵੇਂ ਹੀ ਡੰਗ ਨਿਕਲ ਜਾਊਗਾ।
ਹੁਣ ਤਾਂ ਵਿੱਚ ਚਲੇ ਗਿਆ ਬੜਾ।
ਇਹ ਮਨੀ ਮੰਮੀ ਤੇ ਗੋਲੀ ਲਿਆ।
ਗੋਲੀ ਤਾਂ
ਜਾਂ ਤਾਂ ਪੀਲੀ ਸ਼ਰਟ ਪਾਈ ਬੈਠੀ ਆ ਪਿੰਡ, ਕਹਿੰਦੀ ਉਹ ਕਰਕੇ ਗਈ ਆ, ਕੀ ਕਹਿੰਦੇ ਹੁੰਦੇ ਆ, ਸੇਮ ਪਿੰਚ ਕਰਕੇ ਗਈ ਆ, ਸੇਮ ਪਿੰਚ।
ਮੇਰੇ ਕਹਿੰਦੇ ਹੁੰਦੇ ਨੇ ਕੋਲ ਪੀਲੇ ਕੱਪੜੇ ਕਰਕੇ ਆਏ ਭੈਣ।
ਮੈਨੂੰ ਤੂੰ ਪਹਿਲਾਂ ਟੀ-ਸ਼ਰਟ ਤੋਂ ਕੋਈ ਹੋਰ।
ਆ ਦੇ ਉੱਪਰ ਆ ਫਿਰਦੀ ਆ ਦੇ ਕੁੰਡੇ ਮੂਹਰੇ।
ਡਰ ਗਈ। ਕੀ ਹੋ ਗਿਆ? ਕਿੱਥੇ ਆ?
ਉਹ ਫਿਰ ਲੱਤ ਜਾ ਕੇ ਬੈਠ ਸੀ।
ਉਹਦੇ ਬਹਿ ਗਏ ਪਿੱਛੇ।
ਪਹਿਲਾਂ ਟੀ-ਸ਼ਰਟ ਬਦਲਾਂ।
ਓ ਹੈਲੋ, ਤੇਰੇ ਵੀ ਲੜਾ ਦੇਣੀ ਆ। ਉੱਠ ਉੱਠ। ਡੇਜ਼ੀ, ਕੀ ਹੋ ਗਿਆ ਸੀ?
ਫਰੈਂਡ
ਕੁੜੀ ਉੱਠ ਕੇ ਚਾਹ ਪਾਣੀ ਪੀ ਲਾ।
ਚਾਹ ਚੂਹ ਨਹੀਂ ਪੀਣੀ ਮੈਂ।
ਐਨ ਲਾਈ ਬੈਠੀ ਆ ਫਰੈਂਡ।
ਉੱਠਣਾ ਕਿਵੇਂ ਹੁਣ ਤਾਂ?
ਐਡਾ ਵੱਟ ਹੋ ਗਿਆ ਵਰਕ ਮੋਗਾ।
ਤੇ ਫਰੈਂਡਸ, ਬਾਹਰ ਦੇਖੋ ਇਹਨਾਂ ਨੇ ਝੱਖੜ ਆ ਗਿਆ ਕਿ ਅਮਰਤ ਦੇ ਅਜੇ ਪਿੰਡ ਟੀਕਾ ਲੱਗ ਗਈ।
ਫਰੈਂਡ ਲੱਗ ਗਿਆ ਫਰੈਂਡ ਫਰੈਂਡ।
ਓਏ ਹਟਦਾ ਨਹੀਂ ਹੈਗਾ ਕੁੱਤਾ।
ਛੇਤੀ ਕਰੋ, ਧੁੱਪ ਚੜ੍ਹਦੀ ਆ।
ਛੱਡ ਦੇ ਅਮਰਿੰਦਰ।
ਤੇ ਦੁਪਹਿਰ ਦੇ ਵੱਜ ਚੁੱਕੇ ਨੇ ਸਾਢੇ ਗਿਆਰਾਂ, ਪਰ ਹਜੇ ਤਾਂ ਸਵੇਰ ਹੀ ਹੈ ਥੋੜ੍ਹੀ ਥੋੜ੍ਹੀ, ਪਰ ਦੁਪਹਿਰਾ ਹੀ ਹੋ ਚੁੱਕਾ ਕਿਉਂਕਿ ਧੁੱਪ ਬਹੁਤ ਤੇਜ਼ ਨਿਕਲਣ ਲੱਗੀ ਹੈ, ਦੇਖ ਲਓ। ਤੇ ਲਾਈਟ ਵੀ ਚ ਗਈ ਹੋਈ ਹੈ, ਇਨਵਰਟਰ ਚੱਲ ਰਹੇ ਨੇ। ਤੇ ਹੁਣ ਤੁਹਾਨੂੰ ਮਿਲਾਉਣੀ ਹੈ ਮੈਂ ਇੱਕ ਛੋਟੂ ਜਿਹੇ ਨਾਲ, ਜਿਹਦਾ ਨਾਮ ਅਸੀਂ ਸਵੀਟੀ ਰੱਖਿਆ। ਇੱਧਰ ਇੱਕ ਸਵੀਟੀ। ਤੇ ਫਰੈਂਡਸ, ਇਹ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ, ਇਹਨੂੰ ਨਾ ਉਹ ਹੋ ਗਈ ਸੀ, ਇਹ ਰਾਹ 'ਚੋਂ ਅਸੀਂ ਚੱਕਿਆ ਸੀਗਾ ਤੇ ਅੱਧੇ ਤੜਫਦਾ ਸੀਗਾ ਇਹ ਵਿਚਾਰਾ ਪਿਆ। ਇਹਨੂੰ ਨਾ ਡਿਸਟੈਂਪਰ ਡਿਸੀ ਡਿਸੀਜ਼ ਹੋ ਗਈ ਸੀਗੀ, ਕਿਉਂਕਿ ਡਾਕਟਰ ਨੇ ਦੱਸਿਆ ਸੀਗਾ ਇਹਦੇ ਬਾਰੇ, ਤੇ ਕਹਿੰਦੇ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ। ਤੇ ਅਸੀਂ ਨੈੱਟ 'ਤੇ ਵੀ ਸਰਚ ਕੀਤਾ ਸੀ ਕਿ ਇਹਦਾ ਕੋਈ ਇਲਾਜ ਨਹੀਂ ਹੈਗਾ। ਤੇ ਅਸਾਂ ਇਹ ਬਹੁਤ ਜ਼ਿਆਦਾ ਤਕਲੀਫ 'ਚ ਸੀ ਫਰੈਂਡਸ, ਅਸੀਂ ਪੰਜ ਦਿਨ ਇਹਦੇ ਨਾਲ ਜਾਗਦੇ ਰਹੇ ਰਾਤਾਂ ਨੂੰ ਵੀ। ਤੇ ਇਹਨੂੰ ਵੀ ਬਹੁਤ, ਇਹ ਮਤਲਬ ਇਹਨਾਂ ਨੂੰ ਉਹ ਹੋ ਗਿਆ ਸੀ ਜਿਵੇਂ ਪੈਰਾਲਾਈਜ਼ ਨਹੀਂ ਹੋ ਜਾਂਦੀ ਬਾਡੀ, ਤੇ ਪੈਰਾਲਾਈਜ਼ ਹੋਈ ਹੋਈ ਸੀ ਇਹਦੀ ਬਾਡੀ। ਪਰ ਇਹਦਾ ਟਰੀਟਮੈਂਟ ਅਸੀਂ ਇਹਨੂੰ ਲਿਜਾਂਦੇ ਰਹੇ ਹਾਂ ਹੋਸਪਿਟਲ, ਤੇ ਦੋ ਹੋਸਪਿਟਲ ਅਸੀਂ ਚੇਂਜ ਕਰੇ ਆ, ਉੱਥੇ ਵੀ ਇਹਨੂੰ ਕੋਈ ਫਰਕ ਨਹੀਂ ਪਿਆ ਹੈਗਾ। ਗਲੂਕੋਜ਼ ਵਗੈਰਾ ਲਗਾ ਦਿੰਦੇ ਸੀ, ਉਹ ਕਹਿੰਦੇ ਵੀ ਤੁਸੀਂ ਪੈਸੇ ਹੀ ਵੇਸਟ ਕਰਦੇ ਹੋ, ਵੀ ਠੀਕ ਨਹੀਂ ਹੋਣਾ ਕਿਉਂਕਿ ਇਹ ਬਿਮਾਰੀ ਦਾ ਕੋਈ ਇਲਾਜ ਨਹੀਂ ਹੈਗਾ। ਪਰ ਅਸੀਂ ਆਪਣਾ ਪਰਮਾਤਮਾ 'ਤੇ ਵਿਸ਼ਵਾਸ ਰੱਖਿਆ, ਦਿਨ ਰਾਤ ਅਰਦਾਸਾਂ ਚੱਲਦੀਆਂ ਸੀ ਵਾਹਿਗੁਰੂ ਜੀ ਅੱਗੇ, ਤੇ ਬਸ ਅਸੀਂ ਸਿਰ 'ਤੇ ਹੱਥ ਰੱਖ ਕੇ ਇਹਦੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਸੀ। ਤੇ ਉੱਤੋਂ ਫਿਰ ਅਸੀਂ ਦੋ ਤਿੰਨ ਡਾਕਟਰ ਚੇਂਜ ਕਰੇ, ਫਰਕ ਨਹੀਂ ਪਿਆ। ਫਿਰ ਅਸੀਂ ਇੱਕ ਹੋਰ ਨੂੰ ਕਿਹਾ ਜਿਵੇਂ, ਤੇ ਉਹਨਾਂ ਨੇ ਮਤਲਬ ਆ ਕੇ ਇਹਦੇ ਲਗਾਇਆ, ਉਹ ਕਹਿੰਦੇ ਵੀ ਦੇਖ ਲਓ ਅੱਜ ਇੰਜੈਕਸ਼ਨ ਲਗਾ ਦਿੰਦੇ ਹਾਂ, ਵੀ ਜਾਂ ਤਾਂ ਅੱਜ ਰਾਤ ਕੱਢ ਜੂ, ਨਹੀਂ ਫਿਰ ਨਾ ਸਹੀ। ਪਰ ਇਹਨੇ ਮਤਲਬ ਕੱਢਤੀ ਸੀ ਰਾਤ। ਤੇ ਉਹ ਤੋਂ ਬਾਅਦ ਫਿਰ ਦੂਸਰੇ ਤੀਸਰੇ ਦਿਨ ਇਹਨੂੰ ਮਤਲਬ ਫਰਕ ਪੈਣ ਲੱਗ ਗਿਆ ਸੀ। ਵੈਸੇ ਦੇਖ ਲਓ ਇਹਦਾ ਕੋਈ ਇਲਾਜ ਨਹੀਂ ਸੀ, ਪਰ ਪਰਮਾਤਮਾ ਦੀ ਮਿਹਰ ਹੋਈ ਆ ਤੇ ਉਹਦੀ ਮਿਹਰ ਸਦਕਾ ਇਹਦੀ ਸਿਰਫ ਪਿੱਛੇ ਵਾਲੀ ਲੱਤਾਂ ਚੱਲਦੀਆਂ ਸੀਗੀਆਂ, ਮੂਹਰੇ ਵਾਲੀ ਲੱਤਾਂ ਬਿਲਕੁਲ ਉਹ ਸੀ ਨਾ ਗਰਦਨ ਖੜ੍ਹਦੀ ਸੀਗੀ। ਹੌਲੀ ਹੌਲੀ ਬਸ ਰਾਤੋਂ ਰਾਤ ਐਵੇਂ ਦੀ ਮਿਹਰ ਹੋਈ ਕਿ ਦੂਸਰੇ ਦਿਨ ਨਾ ਇਹ ਥੋੜ੍ਹਾ ਥੋੜ੍ਹਾ ਚੱਲਣ ਲੱਗ ਗਿਆ। ਤੇ ਹੁਣ ਇਹ ਇਹਨੂੰ ਬਹੁਤ ਜ਼ਿਆਦਾ ਫਰਕ ਆ, ਤੇ ਹੁਣ ਇਹ ਆਪਣੇ ਆਪ 'ਚ ਮਤਲਬ ਤਕਲੀਫ ਵੀ ਨਹੀਂ ਹੁੰਦੀ ਕਿ ਪਹਿਲਾਂ ਤਾਂ ਬੱਚਿਆਂ ਵਾਂਗੂ ਹੀ ਰੋਈ ਜਾਂਦਾ ਸੀ, ਪਰ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ। ਅੱਜ ਕੱਲ੍ਹ ਚਲੋ ਕੋਈ ਨਹੀਂ, ਜਦੋਂ ਠੀਕ ਹੋ ਜਾਵੇ ਪੂਰੀ ਤਰ੍ਹਾਂ ਫਿਰ ਇਹਨੂੰ ਇੱਥੇ ਨੇੜੇ ਤੇੜੇ ਛੱਡ ਦਾਂਗੇ, ਮਤਲਬ ਘਰ ਦੇ ਕੋਲ ਹੀ। ਤੇ ਪਰ ਹਜੇ ਅਸੀਂ ਇਹਨੂੰ ਘਰ ਵਿੱਚ ਰੱਖਿਆ ਹੋਇਆ ਸਵੀਟੀ ਨੂੰ। ਇਹਦੇ ਤੋਂ ਡੇਜ਼ੀ ਬਹੁਤ ਜ਼ਿਆਦਾ ਡਰਦੀ ਹੈ, ਉਹ ਇਹ ਤੋਂ ਪਰੇ ਪਰੇ ਰਹਿੰਦੀ ਹੈ। ਤੇ ਇਹ ਛੋਟੀ ਜਿਹੀ ਹੈਗੀ, ਉਹਨੂੰ ਡਰਾਉਂਦੀ ਬਹੁਤ ਆ, ਹਨਾ ਸਵੀਟੀ? ਹਨਾ, ਇੱਧਰ ਹੈਲੋ ਬੋਲ, ਹੈਲੋ। ਤੇ ਫਰੈਂਡਸ, ਅਮਰਤ ਲੱਗੀ ਵਿਚਾਰੀ ਕੰਮ ਕਰਨ, ਕਿਉਂਕਿ ਵੀਰੇ ਦੀ ਸ਼ਾਪ ਖੁੱਲ ਗਈ ਹੈ। ਤੁਸੀਂ ਦੇਖਿਆ ਹੋਊਗਾ ਵਲੌਗ 'ਚ, ਜਿਹਨੇ ਨਹੀਂ ਵੀ ਵਲੌਗ ਦੇਖਿਆ ਪਲੀਜ਼ ਉਹ ਜਾ ਕੇ ਜ਼ਰੂਰ ਦੇਖ ਲਿਓ। ਵੀਰੇ ਨੇ ਆਪਣਾ ਕੰਮ ਸਟਾਰਟ ਕਰ ਲਿਆ ਫਾਸਟ ਫੂਡ ਦਾ, ਸਾਡੇ ਪਿੰਡ ਫਰੌਰ, ਠੀਕ ਹੈ ਜੀ, ਨੀਅਰ ਖਮਾਣੋ, ਜ਼ਰੂਰ ਆਇਓ ਟੇਸਟ ਕਰਨ। ਤੇ ਉਹਦੇ ਕਰਕੇ ਵਿਚਾਰੀ ਅਮਰਤ ਨੂੰ ਨਾਲ ਲੱਗਣਾ ਪੈਂਦਾ ਹੈ। ਅਮਰਤ ਕਾਰੀਗਰ ਰੱਖਿਆ ਹੋਇਆ, ਕਾਰੀਗਰ ਰੱਖਿਆ ਹੋਇਆ ਉਹਨਾਂ ਨੇ। ਤੇ ਇਹ ਕੁੜੀ ਨੂਡਲਸ ਉਬਾਲ ਕੇ ਦਿੰਦੀ ਹੈ ਘਰ ਤੋਂ ਹੀ, ਤੇ ਨਾਲੇ ਉਹ ਗੋਭੀ ਕੱਦੂਕਸ ਕਰਦੀ ਹੈ। ਕਾਰੀਗਰ ਅੱਜ ਫੱਟੜ ਹੋ ਗਿਆ, ਇਹਦੇ ਗੁੱਠੇ ਤੇ ਕੱਦੂਕਸ ਲੱਗ ਗਿਆ।
ਲੱਤ ਦੇ ਫਰੈਂਡ ਲੜੀ ਹੋਈ ਹੈ।
ਤੇ ਫਰੈਂਡਸ, ਮਤਲਬ ਘਰ ਤੋਂ ਹੀ ਅਸੀਂ ਆਹ ਕਰਕੇ ਦਿੰਨੇ ਆ ਗੋਭੀ ਕੱਦੂਕਸ ਮਨਚੂਰੀਅਨ ਲਈ। ਨੂਡਲਸ ਵੀ ਉਬਾਲ ਦਿੰਦੀ ਆ ਇਹ ਕੁੜੀ, ਆਲੂ ਵੀ ਉਬਾਲ ਕੇ ਛਿੱਲ ਕੇ ਭੇਜ ਦਿੰਦੀ ਆ। ਪਰ ਦਿਹਾੜੀ ਅਜੇ ਤੱਕ ਇਹਨੂੰ ਕੋਈ ਨਹੀਂ ਮਿਲਦੀ। ਬਸ ਨਾ ਦੋ ਤਿੰਨ ਦਿਨ ਬਾਅਦ ਇਹਨੂੰ ਇੱਕ ਬਰਗਰ ਦੇ ਕੇ ਸ਼ਾਂਤ ਕਰਾ ਦਿੰਦੇ ਆ। ਡੇਜ਼ੀ, ਸਵੀਟੀ ਆ ਗਈ, ਸਵੀਟੀ।
ਤਾਂ ਲੱਗਦੀ ਹੈ ਬਹੁਤ ਜ਼ਿਆਦਾ ਗਰਮੀ, ਇਸ ਲਈ ਮੰਮੀ ਨੇ ਮੰਮੀ ਨੇ ਭਿਓਇਆ ਸੀ ਇਹ ਮੰਮੀ ਨੇ ਗੂੰਦ ਕਤੀਰਾ ਲਿਆ ਕੇ ਰੱਖਿਆ ਹੋਇਆ, ਉਹ ਭਿਉਂਤਾ ਸੀ ਤੇ ਹੁਣ ਮੈਂ ਸ਼ੱਕਰ ਪਾ ਕੇ ਖਾਊਂਗੀ। ਤੇ ਤੁਸੀਂ ਵੀ ਜ਼ਰੂਰ ਨਾ ਉਹ ਗੂੰਦ ਕਤੀਰਾ ਖਾਇਆ ਕਰੋ ਸ਼ੱਕਰ ਪਾ ਕੇ, ਜਾਂ ਉਹਨੂੰ ਸ਼ਿਕੰਜਵੀ 'ਚ ਬਣਾ ਕੇ ਪਾ ਲਵੇ ਨਾ, ਵੈਸੇ ਸ਼ੱਕਰ ਨਾਲ ਖਾ ਲਵੇ ਕਿਉਂਕਿ ਸ਼ੱਕਰ ਵੀ ਠੰਡੀ ਹੁੰਦੀ ਹੈ ਅਤੇ ਉਹ ਵੀ ਠੰਡਾ, ਅਤੇ ਗਰਮੀ 'ਚ ਜ਼ਰੂਰ ਖਾਣਾ ਚਾਹੀਦਾ। ਕੋਲਡ ਡਰਿੰਕਸ ਵਗੈਰਾ ਨਾ ਪੀਆ ਕਰੋ ਕਿਉਂਕਿ ਉਹ ਨਹੀਂ ਚੰਗੇ ਹੁੰਦੇ ਸਿਹਤ ਲਈ, ਠੀਕ ਹੈ ਜੀ। ਉਹ ਸਿਰਫ ਦੋ ਮਿੰਟ ਦਾ ਹੀ ਆਪਾਂ ਨੂੰ ਸਵਾਦ ਦਿੰਦੇ ਨੇ, ਪਰ ਜਿਹੜੀ ਇਹ ਚੀਜ਼ ਆ ਇਹਨੇ ਮਤਲਬ ਤੁਹਾਡੇ ਅੰਦਰੋਂ ਵੀ ਤੁਹਾਡੀ ਬਿਮਾਰੀ ਸੈੱਟ ਕਰਨੀ ਆ ਆਪਣੀ, ਮਤਲਬ ਗਰਮੀ ਨਹੀਂ ਹੋਣ ਦਿੰਦਾ। ਬਹੁਤ ਹੀ ਵਧੀਆ। ਬਸ ਹੁਣ ਮੈਂ ਉਹ ਖਾਣ ਲੱਗੀ ਹਾਂ ਕਿਉਂਕਿ ਮੈਂ ਖੁਦ ਬਿਮਾਰ ਹੋ ਗਈ ਸੀ, ਮੈਨੂੰ ਗਰਮੀ ਲੱਗ ਗਈ ਸੀਗੀ। ਤੇ ਬਸ ਹੁਣ ਮੈਂ ਖਾਊਂਗੀ ਗੂੰਦ ਕਤੀਰਾ। ਤੇ ਫਰੈਂਡਸ, ਆਪਣਾ ਗੂੰਦ ਕਤੀਰਾ ਹੋ ਗਿਆ ਰੈਡੀ ਸ਼ੱਕਰ ਪਾ ਕੇ, ਤੇ ਬਸ ਹੁਣ ਇਹਨੂੰ ਮੈਂ ਖਾ ਲੈਂਦੀ ਹਾਂ ਕਿਉਂਕਿ ਆਪਣੀ ਸਿਹਤ ਲਈ ਕਈਆਂ ਨੂੰ ਟੇਸਟ ਨਹੀਂ ਚੰਗਾ ਲੱਗਦਾ, ਪਰ ਇਹ ਖਾਣਾ ਚਾਹੀਦਾ ਹਮੇਸ਼ਾ। ਟੇਸਟ ਹੀ ਨਹੀਂ ਜ਼ਿਆਦਾ ਮੈਟਰ ਕਰਦਾ ਨਾ, ਕਿਉਂਕਿ ਜਿਹੜੀ ਚੀਜ਼ ਦਾ ਟੇਸਟ ਨਾ ਹੋਵੇ ਉਹ ਆਪਣੀ ਸਿਹਤ ਲਈ ਵੀ ਗੁਣਕਾਰੀ ਹੁੰਦੀ ਹੈ, ਇਸ ਲਈ ਇਹ ਜ਼ਰੂਰ ਖਾਣਾ ਚਾਹੀਦਾ ਹੈ। ਤੇ ਫਰੈਂਡਸ, ਮੈਂ ਚੱਲੀ ਹਾਂ ਹੁਣ, ਧੁੱਪ ਬਹੁਤ ਚੜ੍ਹ ਗਈ ਆ, ਗਿਆਰਾਂ ਵੱਜ ਗਏ ਨੇ, ਲੇਟ ਹੋ ਗਈ ਬਸ ਘਰ ਦੇ ਕੰਮ ਕਾਰ 'ਚ। ਤੇ ਮੈਂ ਥੋੜ੍ਹੀ ਜਿਹੀ ਸ਼ੋਪਿੰਗ ਕਰਕੇ ਆਉਣੀ ਆ, ਥੋੜ੍ਹੀ ਜਿਹੀ ਉਹ ਕਰਨੀ ਹੈ, ਠੀਕ ਹੈ। ਕਿਤੇ ਮੈਨੂੰ ਕਮੈਂਟ ਕਰੋ ਫਿਰ, ਇੱਕ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਇਹ ਸ਼ੋਪਿੰਗ ਬਸ ਦੋ ਤਿੰਨ ਚੀਜ਼ਾਂ ਦੀ ਕਰਦੀ ਆ, ਨਾਮ ਦੱਸ ਦਿੰਦੀ ਆ ਮੈਂ ਸ਼ੋਪਿੰਗ ਕਰੀ। ਸ਼ੋਪਿੰਗ ਚਾਹੇ ਇੱਕ ਚੀਜ਼ ਦੀ ਹੋਵੇ ਚਾਹੇ ਦਸ ਚੀਜ਼ਾਂ ਦੀ ਹੋਵੇ, ਸ਼ੋਪਿੰਗ ਹੀ ਹੁੰਦੀ ਆ। ਤੇ ਬਸ ਫਰੈਂਡਸ, ਮੈਂ ਹੁਣ ਆਪਣੀ ਸਕੂਟਰੀ ਕਰ ਲਾਂ ਸਾਫ਼ ਤੇ ਇਹਦੇ 'ਤੇ ਚੱਲੀ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹੁਣ ਬਾਜ਼ਾਰ 'ਚ। ਗਰਮੀ 'ਚ ਤਾਂ ਵੈਸੇ ਘੱਟੇ ਲੋਕ ਨਿਕਲਦੇ ਨੇ, ਤੇ ਚਲੋ ਫਿਰ ਵੀ ਆਪਾਂ ਚੱਲਦੇ ਹਾਂ ਅੱਜ ਬਾਜ਼ਾਰ ਕਾਫੀ ਦਿਨਾਂ ਬਾਅਦ, ਤੇ ਸਮਾਨ ਲਿਆਉਣਾ ਸੀ ਮੈਂ ਥੋੜ੍ਹਾ ਜਿਹਾ, ਸ਼ੋਪਿੰਗ ਕਰਕੇ ਫਿਰ ਆਉਂਦੇ ਹਾਂ ਘਰੇ। ਤੇ ਫਰੈਂਡਸ ਦੇਖੋ, ਮੈਂ ਇੰਨਾ ਤਿਆਰ ਸ਼ਿਆਰ ਹੋਈ ਤੇ ਸਕੂਟਰੀ ਕੱਢੀ ਤੇ ਟਾਈਮ 'ਤੇ ਮੈਨੂੰ ਧੋਖਾ ਦੇ ਤਾ ਸਕੂਟਰੀ ਨੇ, ਖਰਾਬ ਹੋ ਗਈ ਸੀ। ਤੇ ਅੱਜ ਮੈਨੂੰ ਕਿੰਨੇ ਦਿਨਾਂ ਬਾਅਦ ਲੈਂਬਰਗਿਨੀ 'ਚ ਆਉਣਾ ਪਿਆ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਦੇ ਕਦੇ ਤਾਂ ਇਹਦਾ ਵੀ ਸਫ਼ਰ ਕਰਨਾ ਜ਼ਰੂਰੀ ਹੈ। ਕਾਫੀ ਦਿਨ ਹੋ ਗਏ ਸੀ, ਹੁਣ ਤਾਂ ਮੈਂ ਕਦੇ ਗਈ ਨਹੀਂ ਸੀ ਤੇ ਮੈਂ ਵੀ ਬਹੁਤ ਮਿਸ ਕਰ ਰਹੀ ਸੀ, ਪਰ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਧੁੱਪ ਬਹੁਤ ਤੇਜ਼ ਸੀ ਜਦੋਂ ਮੈਂ ਗਈ ਹਾਂ। ਬਸ ਹੁਣ ਫਟਾਫਟ ਮੈਂ ਚੱਲੀ ਹਾਂ ਖਮਾਣੋ ਤੇ ਉੱਥੇ ਜਾ ਕੇ ਕਰਦੇ ਆਪਾਂ ਸ਼ੋਪਿੰਗ ਸਟਾਰਟ। ਤੇ ਬਾਜ਼ਾਰ ਫਰੈਂਡਸ ਮੈਂ ਪਹੁੰਚ ਗਈ ਸੀਗੀ ਤੇ ਬਸ ਹੁਣ ਫਟਾਫਟ ਚੱਲੀ ਹਾਂ। ਮੈਂ ਪਹਿਲਾਂ ਸੂਟਾਂ ਵਾਲੀ ਸ਼ੋਪ 'ਤੇ ਜਾਣਾ ਸੀਗਾ ਕਿਉਂਕਿ ਸੂਟ ਵੀ ਸਟਿਚ ਕਰਨ ਲੱਗੀ ਹਾਂ ਨਾ ਹੁਣ ਮੈਂ, ਤੇ ਇਸ ਲਈ ਮੇਰੇ ਕੋਲ ਭੂਆ ਦੀ ਕੁੜੀ ਦਾ ਸੂਟ ਆਇਆ ਹੋਇਆ ਸੀਗਾ ਤੇ ਮੈਂ ਉੱਥੋਂ ਲਾਈਨਿੰਗ ਵਗੈਰਾ ਲੈਣੇ ਸੀ। ਤੇ ਫਟਾਫਟ ਹੁਣ ਮੈਂ ਚੱਲੀ ਹਾਂ ਪਹਿਲਾਂ ਦੁਕਾਨ 'ਤੇ, ਤੇ ਇੱਥੋਂ ਜਾ ਕੇ ਪਹਿਲਾਂ ਮੈਂ ਸ਼ੋਪਿੰਗ ਕਰਦੀ ਹਾਂ ਕਿ ਕੱਪੜਾ ਮਿਲਦਾ ਜਾਂ ਨਹੀਂ। ਤੇ ਦੁਕਾਨ ਅੰਦਰ ਆ ਕੇ ਮੈਂ ਮੰਗਿਆ ਕਿ ਮੈਨੂੰ ਦੇ ਦਿਓ ਜੋ ਮੈਨੂੰ ਚਾਹੀਦਾ ਸੀ, ਕੱਪੜਾ ਚਾਹੀਦਾ ਸੀਗਾ, ਤੇ ਉਹ ਮੈਨੂੰ ਮਿਲ ਗਿਆ ਸੀਗਾ ਫਾਈਨਲੀ। ਤੇ ਇੱਥੇ ਆ ਕੇ ਥੋੜ੍ਹੀ ਜਿਹੀ ਰਾਹਤ ਮਿਲੀ ਕਿਉਂਕਿ ਏ ਸੀ ਲੱਗਿਆ ਹੋਇਆ ਸੀ। ਤੇ ਕੱਪੜੇ ਲਏ ਸੀਗੇ, ਸੂਟਾਂ ਨੂੰ ਦੇਖ ਕੇ ਤਾਂ ਮਨ ਬਹੁਤ ਜ਼ਿਆਦਾ ਨਾ ਖਰਾਬ ਹੋ ਰਿਹਾ ਸੀ ਕਿ ਇਹ ਵੀ ਲੈ ਲਈ, ਉਹ ਵੀ ਲੈ ਲਈ। ਮੈਂ ਕਿਹਾ ਛੱਡ ਆ, ਮੈਂ ਅੱਖਾਂ ਹੀ ਬੰਦ ਕਰ ਲੈਣੀ, ਮੈਂ ਦੇਖਣਾ ਹੀ ਹੈ ਨਹੀਂ ਇੱਧਰ ਨੂੰ, ਬਸ ਜਿਹੜਾ ਕੰਮ ਆਈ ਉਹ ਕਰਕੇ ਆਪਾਂ ਚੱਲਦੇ ਹਾਂ ਅੱਗੇ।
ਤੇ ਫਿਰ ਮੈਂ ਆਈ ਇੰਨੀ ਦੂਰ ਤੁਰ ਕੇ, ਜਿਹੜਾ ਮੈਂ ਲਿਆ ਸੀ ਨਾ ਕੱਪੜਾ ਸੂਟ ਨਾਲ ਦਾ, ਮਤਲਬ ਲਾਈਨਿੰਗ ਲਈ ਸੀਗੀ, ਤੇ ਉਹਨੂੰ ਡਾਈ ਕਰਵਾਉਣਾ ਦੇਣਾ ਸੀ। ਫਿਰ ਤੁਰ ਕੇ ਮੈਂ ਇੰਨੀ ਦੂਰ ਡਾਈ ਕਰਵਾਉਣ ਦਿੱਤੀ ਤੇ ਇਹ ਕੰਮ ਮੇਰਾ ਹੋ ਗਿਆ ਫਿਨਿਸ਼। ਤੇ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ ਤੇ ਪਹਿਲਾਂ ਮੈਂ ਸੋਚਿਆ ਕਿ ਕੁਛ ਖਾ ਪੀ ਲੈਂਦੀ ਹਾਂ, ਫਿਰ ਮੈਂ ਕਿਹਾ ਚੱਲ ਛੱਡ, ਪਹਿਲਾਂ ਪੂਰੀ ਸ਼ੋਪਿੰਗ ਕਰਦੇ ਹਾਂ ਖਤਮ, ਉਸ ਤੋਂ ਬਾਅਦ ਹੀ ਮੈਂ ਕੁਛ ਖਾਊਂਗੀ। ਤੇ ਫਿਰ ਮੈਂ ਨੈਕਸਟ ਸ਼ੋਪ 'ਤੇ ਗਈ ਤੇ ਇੱਥੋਂ ਨਾ ਮੈਂ ਸਨਸਕਰੀਨ ਲੈਣੀ ਸੀਗੀ, ਉਹ ਖਤਮ ਹੋਈ ਹੋਈ ਸੀ। ਬਸ ਇੱਥੋਂ ਆਪਾਂ ਲਈ ਫਟਾਫਟ ਸਨਸਕਰੀਨ। ਤੇ ਫਿਰ ਮੈਨੂੰ ਲੱਗੀ ਬਹੁਤ ਜ਼ਿਆਦਾ ਪਿਆਸ, ਮੈਂ ਕਿਹਾ ਹੁਣ ਤਾਂ ਮੈਂ ਜੂਸ ਪੀਣਾ ਹੀ ਪੀਣਾ। ਤੇ ਇੱਥੋਂ ਫਿਰ ਮੈਂ ਜੂਸ ਪੀਤਾ, ਵੱਡਾ ਗਲਾਸ ਪੀਤਾ ਸੀ। ਮੈਂ ਕਿਹਾ ਵੀ ਛੋਟੇ ਨਾਲ ਤਾਂ ਮੇਰਾ ਸਰਨਾ ਹੈ ਨਹੀਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਗਰਮੀ ਵਿੱਚ ਤਾਂ ਠੰਡਾ ਠੰਡਾ ਗਲਾਸ ਹੋਵੇ ਜੂਸ ਦਾ, ਬਸ ਆਰਾਮ ਹੀ ਆ ਜਾਂਦਾ ਹੈ। ਤੇ ਬਹੁਤ ਜ਼ਿਆਦਾ ਰਿਲੈਕਸ ਫੀਲ ਕਰਿਆ ਮੈਂ ਜੂਸ ਪੀ ਕੇ। ਤੁਸੀਂ ਵੀ ਜ਼ਰੂਰ ਪੀਆ ਕਰੋ ਜੂਸ, ਦੂਜੀਆਂ ਕੋਲਡ ਡਰਿੰਕਸ ਵਗੈਰਾ ਪੀਣ ਨਾਲੋਂ ਨਾ ਜੂਸ ਪੀ ਲਿਆ ਕਰੋ, ਸ਼ਿਕੰਜਵੀ ਵਗੈਰਾ ਜ਼ਰੂਰ ਪੀ ਲਿਆ ਕਰੋ। ਤੇ ਇਸ ਤੋਂ ਬਾਅਦ ਮੈਂ ਆਪਣੀ ਅਗਲੀ ਸ਼ੋਪਿੰਗ ਸਟਾਰਟ ਕੀਤੀ ਤੇ ਇੱਥੋਂ ਨਾ ਮੈਂ ਗਲ ਬੁਕਰਮ ਰੀਲਾਂ ਵਗੈਰਾ ਜਿਹੀਆਂ ਲੈਣੀਆਂ ਸੀ ਸੂਟ ਸਟਿਚ ਕਰਨ ਲਈ, ਮੇਰੇ ਕੋਲ ਹੈ ਨਹੀਂ ਸੀ, ਪਿੰਡ ਇੰਨੀ ਚੀਜ਼ ਮਿਲਦੀ ਹੈ ਨਹੀਂ। ਤੇ ਮੈਂ ਕਿਹਾ ਚਲੋ ਅੱਜ ਮੇਰਾ ਗੇੜਾ ਲੱਗਣਾ ਤਾਂ ਹੈਗਾ ਨਾ, ਮੈਂ ਇਕੱਠੀਆਂ ਚੀਜ਼ਾਂ ਲੈ ਲੈਂਦੀ ਹਾਂ। ਤੇ ਬਸ ਇੱਥੋਂ ਫਿਰ ਮੈਂ ਆਪਣੀ ਸਾਰੀ ਚੀਜ਼ਾਂ ਖਰੀਦ ਲਈਆਂ ਸੀ ਤੇ ਸ਼ੋਪਿੰਗ ਮੇਰੀ ਹੋ ਗਈ ਸੀ ਸਾਰੀ ਕੰਪਲੀਟ। ਤੇ ਹੁਣ ਮੈਂ ਬੈਠੀ ਸੀ ਲੈਂਬਰਗਿਨੀ 'ਚ ਅੱਗੇ ਦੀ ਵਾਂਗ ਵੇਟ ਕਰ ਰਹੀ ਹਾਂ ਕਿ ਕਦੋਂ ਅੰਕਲ ਆਉਣ। ਬਹੁਤ ਜ਼ਿਆਦਾ ਗਰਮੀ ਹੋਈ ਹੋਈ ਸੀਗੀ ਤੇ ਤੁਸੀਂ ਆਪ ਦੇਖੋ ਕਿੰਨੀ ਧੁੱਪ ਚੜ੍ਹੀ ਹੋਈ ਹੈ ਦੁਪਹਿਰ ਨੂੰ, ਕੋਈ ਦਿਖ ਵੀ ਨਹੀਂ ਰਿਹਾ ਹੈਗਾ, ਮਤਲਬ ਬਹੁਤ ਘੱਟ ਸੀਗੀ। ਸਭ ਆਪਣੇ ਆਪਣੇ ਘਰਾਂ 'ਚ ਬੈਠੇ ਰਹਿੰਦੇ ਆ ਤੇ ਮੈਨੂੰ ਐ ਸੀ ਮੈਂ ਕਦੋਂ ਘਰ ਪਹੁੰਚਾਂ ਤੇ ਕਦੋਂ ਰੈਸਟ ਕਰਾਂ। ਬਹੁਤ ਬੁਰਾ ਹਾਲ ਹੋ ਰਿਹਾ ਸੀ ਗਰਮੀ 'ਚ। ਮਸਾਂ ਹੀ ਮੈਂ ਪਹੁੰਚ ਗਈ ਸੀ ਪਿੰਡ ਤੇ ਜਦੋਂ ਇੱਧਰ ਮੈਂ ਨਿਗਾਹ ਮਾਰੀ ਤਾਂ ਟੋਭੇ 'ਚ ਵੜੀਆਂ ਹੋਈਆਂ ਸੀ ਗਾਵਾਂ, ਮੱਝਾਂ। ਉਹ ਦੇਖੋ ਕਿੰਨਾ ਝੁੰਡ ਆ। ਤੇ ਇਹ ਵੀ ਆਪਣੀ ਨਹਾਈ ਧੋਈ ਕਰ ਰਹੀਆਂ ਨੇ ਤੇ ਦੁਪਹਿਰਾ ਤਾਂ ਕੱਟ ਰਹੀਆਂ ਨੇ ਆਪਣਾ ਠੰਡੇ ਠੰਡੇ ਪਾਣੀ ਵਿੱਚ।
ਤੇ ਉੱਠ ਗਈ ਹਾਂ ਮੈਂ ਰੈਸਟ ਕਰਕੇ, ਕਿਉਂਕਿ ਧੁੱਪ 'ਚ ਮੈਂ ਆਈ ਸੀਗੀ ਤੇ ਬਹੁਤ ਜ਼ਿਆਦਾ ਧੁੱਪ ਸੀਗੀ ਬਾਹਰ। ਬਸ ਆ ਕੇ ਤਾਂ ਨੀਂਦ ਹੀ ਕੱਢੀ ਹੈ। ਤੇ ਬਸ ਫਰੈਂਡਸ, ਹੁਣ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ, ਠੀਕ ਹੈ ਜੀ। ਜੇ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸਪੋਰਟ ਕਰਿਓ ਆਪਣੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਸ਼ੇਅਰ ਵੀ ਜ਼ਰੂਰ ਕਰਦਿਆ ਕਰੋ। ਤੇ ਮਿਲਾਂਗੇ ਹੁਣ ਤੁਹਾਨੂੰ ਨੈਕਸਟ ਵਲੌਗ 'ਚ। ਪਲੀਜ਼ ਸਪੋਰਟ ਆਪਣੀ ਬਣਾ ਕੇ ਰੱਖਿਓ। ਸਤਿ ਸ਼੍ਰੀ ਅਕਾਲ ਜੀ।